ਕਿੱਦਾਂ ਘੁੰਮਣ ਸਾਹਿਬ?
ਆਹ ਕਿੱਥੇ ਟੱਕਰ ਗਈ ਇਹ ਦੋਵੇਂ ਜਾਣੇ। ਵਧੀਆ ਵਧੀਆ, ਆਇਆ ਆਇਆ।
ਹੋਰ ਘੁੰਮਣ ਭਾਜੀ?
ਆ ਕਿੱਦਾਂ?
ਵਾਹ, ਵਧੀਆ ਘੁੰਮਣ ਭਾਈ, ਤੁਸੀਂ ਦੱਸੋ?
ਕਿੱਦਾਂ?
ਹੋਰ ਏਦਾਂ ਭਾਈ।
ਹਾਂ ਭਾਈ, ਨਵੀਆਂ ਚੱਪਲਾਂ। ਸਹੀ ਆ ਗੱਲਬਾਤ ਆ ਤੁਹਾਡੀ।
ਬਾ ਏਦਾਂ ਹੀ ਆ, ਮੇਰੇ ਪੈਰਾਂ ਨੂੰ ਆਦਤ ਭੈੜੀ ਚਪਲਾਂ ਦੀ ਪੈ ਗਈ।
ਕਾਲੇ ਸੋਨੇ ਦਾ ਵਪਾਰ ਫੋਨ ਸੇਬ ਵਾਲੇ।
ਓ ਨਹੀਂ ਨਹੀਂ, ਏਦਾਂ ਨਹੀਂ, ਯੂਫਨ ਦੇ ਵਪਾਰ ਫੋਨ ਸੇਬਾਂ ਵਾਲੇ।
ਯਾਰ ਏਦਾਂ ਨਹੀਂ।
ਉਹ ਜਾ ਯਾਰ, ਤੂੰ ਆਪਣੀਆਂ ਹੀ ਗੱਪਾਂ ਮਾਰਦਾ ਰਹਿਣਾ ਯਾਰ।
ਓ ਯਾਰ
ਇੱਧਰ ਆ ਯਾਰ, ਮੇਰੀ ਗੱਲ ਸੁਣ।
ਦੱਸ ਯਾਰ।
ਕਾਲੇ ਸੋਨੇ ਦਾ ਵਪਾਰ ਕੀ ਹੁੰਦਾ ਭਲਾ? ਇਹ ਹੁੰਦਾ ਵਾ ਬਲੈਕ।
ਹਾਂ।
ਆਪਾਂ ਯੂਫਨ ਦੇ ਵਪਾਰ ਕਰਨੇ ਪੰਜਾਂ ਪੰਜਾਂ ਵਾਲੇ ਪੈਕਟਾਂ ਦੇ
ਇਕੱਠੇ ਹੀ।
ਕੱਟੇ ਕਿੰਨੀਆਂ ਕਿਸ਼ਤਾਂ ਬਣਾਈਆਂ ਵੇ ਤੂੰ ਵੇਲਾ, ਇਹ ਦੱਸ।
ਇਕੱਠੇ ਹੀ। ਇਹ ਯਾਰ
ਕਿਉਂਕਿ ਇਹ ਫੇ ਵਾਈਟ ਆ ਨਾ, ਬਲੈਕ ਨਹੀਂਗਾ।
ਆਹੋ
ਬੇਇੱਜ਼ਤੀ ਮੇਰੀ ਹੋਈ ਆ।
ਪਤਾ ਨਹੀਂ ਕਿਹਦੀ ਹੋਈ, ਵਾਹ ਹੋ ਗਈ ਆ।
ਤੇਰੀ ਕਰ ਦਿੱਤੀ।
ਹੋਰ ਸੁਣਾਓ ਮਿੱਤਰੋ ਫਿਰ?
ਵਾਹ, ਵਧੀਆ।
ਓਏ ਆਪਣਾ ਵੀ ਔਕਾ, ਤੈਨੂੰ ਪਤਾ ਵਿਹਲੇ ਹੈਗੇ, ਪੈਸਾ ਯਾਰ ਵਾਧੂ ਆ, ਸੱਜੀ ਜੇਬ ਚ ਹੁਣੇ ਵੀਹ ਰੁਪਏ ਕੱਢ ਦੇਣੇ ਆਪਾਂ ਹੁਣੇ ਹੀ ਦੋ ਮਿੰਟ।
ਕੋਈ ਨੇ ਘਰ ਇੰਨੇ ਨਾ ਰੱਖਿਆ ਯਾਰ, ਤੁਸੀਂ ਬਣਾਏ ਨੇ।
ਇੰਨੇ ਨੀ ਪੈਸੇ ਕੱਢਿਆ ਕਰ ਯਾਰ। ਯਾਰ ਮੈਨੂੰ ਲੱਗਦਾ ਤੂੰ ਬੈਂਕ ਬੁੰਕ ਚ ਇਹਨੂੰ ਜਮਾ ਕਰਾ ਗਿਆ, ਇੱਥੇ ਨੇ ਤੈਨੂੰ ਲੁੱਟ ਲੈਣਾ ਵਾ।
ਇੱਕ ਮਿੰਟ, ਮੈਂ ਗਿਆ ਸੀ ਬੈਂਕ 'ਚ, ਗਿਆ ਸੀ ਮੈਂ ਬੈਂਕ 'ਚ, ਉਹ ਮੈਨੂੰ ਕਹਿੰਦੇ
ਉਹਨਾਂ
ਉਹਨਾਂ ਲੱਗਦਾ
ਭਾਈ
ਨੇ ਵੀ ਮਨਾ ਕਰਤਾ।
ਉਹਨਾਂ ਲੱਗਦਾ ਤੈਨੂੰ ਟੈਕਸੀ ਪੈ ਗਿਆ ਹਨਾ, ਜਿੰਨੇ ਤੇ ਜੇਲ੍ਹ ਚ ਲਈ ਫਿਰਦਾ।
ਹਾਂ
ਉਹ ਏਦਾਂ ਨਾ ਕਹਿ ਓਏ, ਉਹਨੂੰ ਕਹਿ, ਉਹ ਸਮਝਾਤਾ ਮਾੜਾ ਜਿਹਾ।
ਵੀਰ, ਇੰਨੀ ਗੱਲ ਨਹੀਂ ਵੀਰ ਤੇ ਹੁਣੇ ਚਿੱਪੀ ਸੌ ਰੁਪਿਆ ਪਿਆ ਹੋਣਾ ਵਾ, ਉਹ ਵੀ ਸੌ ਪੱਟ
ਸੌ ਪਾਟਾ ਪੰਜਾਹ ਪੰਜਾਹ ਦੇ ਅੱਧੇ ਅੱਧੇ।
ਸੋਨਾ।
ਯਾਰ ਤੁਸੀਂ ਬੇਇੱਜ਼ਤੀ ਕਰਦੇ, ਮੈਂ ਚੱਲਾਂ ਯਾਰ।
ਨਹੀਂ ਨਹੀਂ, ਬਹਿ ਯਾਰ,
ਉਹ ਨਹੀਂ
ਉਹ ਨਹੀਂ ਯਾਰ ਵੀਰ, ਏਦਾਂ ਨਹੀਂ
ਬਹਿ ਯਾਰ।
ਨਹੀਂ ਯਾਰ, ਨਾ ਨਾ, ਇੱਕ ਭਰਾਵਾ ਦੱਸ, ਚੱਪਲ ਪਤਾ ਕਿੰਨੇ ਦੀ ਹੈ?
ਯਾਰ। ਲੈ
ਕਿੰਨੇ ਦੀ?
ਪੂਰੀ ਸੌ ਦੀ ਆ,
ਲੈ, ਨਾ ਵੱਧ ਨਾ ਘੱਟ, ਪੂਰੇ ਸੌ।
ਪੂਰੇ।
ਵੱਧ ਨਾ ਘੱਟ ਪੂਰੀ ਸੌ ਦੀ ਆ।
ਅਰੇ ਸਹੀ ਆ।
ਯਾਰ ਜਦੋਂ ਮੈਂ ਬਾਹਰ ਨਿਕਲ ਜਾਣਾ ਤੇ ਤੁਹਾਡੇ ਵਰਗੇ ਅੱਗੇ ਪਿੱਛੇ ਹੁੰਦੇ, ਅੱਗੇ ਪਿੱਛੇ ਨਾਲ ਤੁਰਦੇ ਫਿਰਦੇ ਬੋਡੀਗਾਰਡਾਂ ਵਾਂਗੂ।
ਚੱਪਲਾਂ ਦੇਖ ਕੇ ਕਹਿੰਦੇ ਆ ਭਾਈ ਮਿਹਨਤੀ ਆ, ਬਦਲ ਲਓ ਹੁਣ ਤਾਂ।
ਆਹੋ
ਤੁਸੀਂ ਭਰਾ ਬੇਇੱਜ਼ਤੀ ਕਰਦੇ, ਮੈਂ ਚੱਲਾਂ।
ਓ ਯਾਰ ਗੁੱਸਾ
ਯਾਰ ਤੁਸੀਂ
ਉਹ ਨਹੀਂ ਨਹੀਂ ਭਰਾ, ਉਹ ਨਹੀਂ ਨਹੀਂ,
ਹੀ ਕਰੀ ਯਾਰ, ਤੂੰ ਬਹਿ
ਗੁੱਸਾ ਮੰਨ ਗਏ
ਮੈਂ ਚੱਲਾਂ ਯਾਰ, ਤੁਸੀਂ ਬੇਇੱਜ਼ਤੀ ਕਰਦੇ ਯਾਰ ਮੇਰੀ।
ਯਾਰ, ਤੂੰ ਬਹਿ ਯਾਰ।
ਯਾਰ, ਤੁਸੀਂ ਵੀ ਸਾਡੀ ਕਰਦੇ ਸੀ, ਕਿਹੜਾ ਤੁਰ ਗਏ।
ਓ ਯਾਰ ਏਦਾਂ ਨਾ ਹੱਸ, ਮੈਨੂੰ ਡਰ ਲੱਗਦਾ, ਮੈਂ ਚੱਲਾਂ ਯਾਰ।
ਇੰਨੇ ਕਿਤੇ ਚੱਲ ਹੁੰਦੀ ਰਹਿੰਦੀ ਆ। ਓ ਯਾਰ ਬਹਿ ਯਾਰ।
ਆਹੋ ਏਦਾਂ ਹੱਸਦਾ ਮੈਨੂੰ ਡਰ ਲੱਗਦਾ। ਗੱਲ ਯਾਰ ਚੱਜ ਦੀ ਬੰਦੇ ਵਾਲੀ ਗੱਲ ਕਰਿਆ ਕਰੋ, ਤੁਸੀਂ ਬੇਇੱਜ਼ਤੀ ਕਰਨ ਆ ਗਏ ਮੇਰੀ।
ਹੋਰ ਕੋਈ ਗੱਲਬਾਤ ਸੁਣਾ ਯਾਰ।
ਉਹ ਯਾਰ ਮਾੜਾ ਪਰਾਂ ਹੀ, ਮੈਂ ਮਾੜਾ ਆਪਣੇ ਯਾਮੇ ਤੇ ਪਾਣੀ ਨਾ ਪੈ ਜੇ ਕਿਤੇ। ਉਹ ਪਤਾ
ਉਹ ਵੇਖੀ ਉਹ ਕਿੱਥੇ ਆ
ਨਿਓ ਓ
ਗੱਲ ਕੀ ਯਾਰ,
ਵੀਰ, ਮੈਨੂੰ ਦੱਸ।
ਯਾਰ ਯਾਮਾ ਕਿੱਥੇ ਆ?
ਗੱਲ ਪਤਾ ਕੀ ਆ? ਆ ਯਾਮਾ ਹੀ ਆ, ਹੋਰ ਕੀ ਆ ਇਹ? ਪਰਾਂ
ਭਾਈ ਦੇ ਗੇਰ
ਬਾਬਾ
ਮਾੜਾ, ਉਹ ਹਵਾ ਲੱਗ ਜਾਣੀ, ਪਰਾਂ ਜੋ ਮਾੜੀ ਯਾਰ, ਤੁਸੀਂ ਦੱਸੋ ਉਹੀ ਗੱਲਾਂ ਕਰਨ ਦੇ ਆ।
ਨਹੀਂ ਵੇਖਾ। ਓਹੋ ਹੋ ਹੋਏ ਹੋਏ ਯਾਰ ਹੈ ਉਹ ਚੱਕ ਕੇ
ਯਾਮਾ ਹੀ ਚੱਕ ਲਿਆ।
ਏ ਆਟੋਮੈਟਿਕ ਆ।
ਐ ਮੜਾ ਐ ਕਰਕੇ ਦਿਖਾਈ, ਜਿਮ ਲਾ ਕੇ ਦਿਖਾ ਇਹਨਾਂ ਮੜੀ, ਜਿੱਦਾਂ ਤੇ ਯਾਮਾ ਲਿਆਂਦਾ ਵਾ ਨਾ ਉਹ।
ਭਾਈ ਐ ਚੱਕ ਬਣਾ ਵੀਰ ਜੀ। ਭਾਈ ਜਿੰਮ ਲਾਉਂਦੇ ਯਾਰ, ਤੈਨੂੰ ਪਤਾ ਨਹੀਂ ਹੈਗਾ ਐ।
ਭਾਈ ਰਹਿਣ ਦੋ, ਖੱਲੀਆਂ ਖੁੱਲੀਆਂ ਪੈ ਜੂਗੀਆਂ ਤੁਹਾਡੇ।
ਹੁਣ ਦੱਸੋ ਮੁੰਡਿਓ, ਤੁਸੀਂ ਚੈੱਕ ਕਰੋ, ਮਾਰਨਾ ਲਿਸ਼ਕੋਰਾਂ।
ਯਾਰ ਇਹਦੇ ਤਾਂ ਗੇਰ ਗੂਰੀ ਹੈ।
ਭਾਈ ਤੇ ਗੇਰ ਵੀ ਨਹੀਂ, ਬ੍ਰੇਕਾਂ ਨਹੀਂ ਕਿੱਥੇ ਗਈਆਂ
ਉਹ ਗੇਰ ਯਾਰ ਸਪਲੈਂਡਰ ਨੂੰ ਲੋੜ ਹੀ, ਮੈਂ ਉਧਰ ਲਾਤੇ ਸੀ, ਇਹ ਚੱਕਰ ਪੈ ਗਿਆ।
ਯਾਰ ਮੇਰੀ ਗੱਲ ਸੁਣ। ਉਹ ਭਾਈ ਨੇ ਬੜੀ ਵੱਡੀ ਗੱਲ ਕਹੀ ਆ, ਯਾਮੇ ਤੇ ਲਵਾ ਕੇ ਸਪਲੈਂਡਰ ਤੇ ਲਾਤੇ ਓਏ।
ਹੋਰ
ਯਾਰ?
ਮੈਂ ਕਹਿੰਦਾ ਟਾਇਰ ਵੀ ਲਾ ਦੇਣੇ ਸੀਗੇ ਫਿਰ।
ਉਹ ਟਾਇਰ ਯਾਰ ਹੋਣੇ ਨਹੀਂ ਨਾ ਤੇ ਚੱਕਰ ਪੈ ਗਿਆ ਟਾਇਰ।
ਯਾਰ, ਮਾਊਂਟ ਐਵਰੈਸਟ ਚੜ ਜਾਂਦਾ।
ਆਹੋ, ਹੋਰ
ਆਹੋ, ਇਹ ਤੇ ਗੱਲ ਹੈਗੀ ਆ। ਬਾਕੀ ਓਕੇ ਆ ਸਾਰਾ ਕੁਝ।
ਓਕੇ ਆ, ਓਕੇ ਪੂਰੀ ਗੱਲ।
ਵਕਾਰੇ ਯਾਰ, ਵਕਾਰੇ ਯਾਰ, ਪੱਚੀ ਪੱਚੀ ਲੱਖ ਦਾ ਵਕਾ ਦੇ ਜੇ।
ਵਾਹ ਵਾਹ,
ਇਹ ਪੱਚੀ ਪੈਸਿਆਂ ਦਾ ਨਹੀਂ ਵਿਕਣਾ ਤੇ ਪੱਚੀ ਲੱਖ ਦਾ ਕਹੀ ਜਾਂਦੇ ਆ ਮੈਂ।
ਉਹ ਜਾ, ਉਹ ਜਾ, ਤੇਰੇ ਵਰਗੇ ਤੇਰੇ ਤੇਰੇ ਵਰਗਿਆਂ ਨੂੰ ਬੜੇ ਝੂਟੇ ਦਿੱਤੇ ਤੇ ਤੇਰੇ ਵਰਗਿਆਂ ਨੂੰ ਬੜੇ ਝੂਟੇ ਦਿੱਤੇ, ਮੈਂ ਸੁੱਟੇ ਬੜੇ ਕਰੀ।
ਅਰੇ ਜਾਣਾ ਕਿਆ ਯਾਰ, ਬਹੁਤ ਬੋਲਣਾ
ਨਹੀਂ ਯਾਰ, ਗਾ
ਸਾਰਾ ਕੁਝ ਰਾ ਭਾਈ ਬਲੂਟੁੱਥ ਆ, ਬ੍ਰੇਕਾਂ ਦੀਆਂ ਬਲੂਟੁੱਥ ਆ, ਠੀਕ ਆ।
ਬਲੂਟੁੱਥ ਆ।
ਪਿਛਲੀ ਬ੍ਰੇਕ ਬਲੂਟੁੱਥ ਆ, ਠੀਕ ਆ।
ਯਾਰ, ਟੈਕਨੋਲੋਜੀ ਆ।
ਮੈਨੂੰ ਲੱਗਦਾ ਵਾਈਫਾਈ ਨਾਲ ਵੀ
ਟੈਕਨੋਲੋਜੀ ਆ, ਟੈਕਨੋਲੋਜੀ ਆ। ਮੁੰਡਾ ਸਿਆਣਾ, ਇੱਧਰ ਆ, ਸ਼ਾਬਾਸ਼।
ਇਹਨੂੰ ਸ਼ਾਬਾਸ਼ ਦੋ। ਮੈਨੂੰ ਲੱਗਦਾ ਇਹਨੂੰ ਵਾਈਫਾਈ ਦੀ ਵੀ ਜ਼ਰੂਰਤ ਪੈਣੀ ਆ।
ਆਹੋ,
ਹਾਂ, ਵਾਈਫਾਈ ਵਾਈਫਾਈ ਲਵਾ ਦੇਣੀ ਆਪਾਂ, ਐਂਟੀਨਾ ਲਵਾ ਦੇਣਾ ਤੇ ਉਹ ਪਿਛਲੇ ਟਾਇਰ ਤੋਂ ਤਾਂ ਨੂੰ।
ਸਹੀ ਯਾਰ, ਲਾਈ ਯਾਰ ਬਾਅਦ।
ਜ਼ਿਆਦਾ ਤਾਂ ਨਾ ਲਾਈ ਭਰਾ।
ਉਹ ਰੁਕੀ ਯਾਰ ਇੱਕ ਮਿੰਟ, ਫੋਨ ਆ ਗਿਆ ਈ ਓਏ।
ਭਾਈ ਯਾਰ, ਫੋਨ ਲਾਦਾ ਸਾਇਲੈਂਟ ਸੁਲੈਂਟ ਹੀ ਲਾਇਆ, ਆਵਾਜ਼ ਤਾਂ ਕੋਈ ਆਈ ਨਹੀਂ।
ਹੈਲੋ
ਆ ਯਾਰ, ਮੈਨੂੰ ਨਹੀਂ ਆਈ।
ਹੈਲੋ, ਅੱਛਾ
ਗੱਪ ਮਾਰਦਾ ਵਾ ਪੂਰੀ ਪੂਰੀ।
ਸਹੀ ਗੱਲ ਆ, ਫੋਨ ਆਇਆ ਨਹੀਂ ਆ ਫੁਕਰੀ
ਠੀਕ ਆ, ਠੀਕ ਆ, ਠੀਕ ਆ।
ਪੂਰੀ ਮਾਰਦਾ ਪਿਆ ਪੂਰੀ।
ਫੋਨ ਆਈਫੋਨ ਦਿਖਾਉਂਦੇ ਆ
ਹੁਣ
ਕਹਿੰਦੇ ਨੀ ਕਿ ਕਾਲੇ ਸੋਨੇ ਦਾ ਵਪਾਰ, ਇਹਨੇ ਯੂਥ ਨਾਲ ਵਪਾਰ
ਅੱਛਾ ਅੱਛਾ,
ਉਹ ਵੀ ਪੰਜ ਪੰਜ ਰੁਪਏ।
ਕਰਕੇ ਵੇਖ ਲਾ।
ਏਦਾਂ ਕਰੋ, ਮੇਰੀ ਗੱਲ ਸੁਣੋ, ਵੀਹ ਲੱਖ ਰੁਪਈਆ
ਸਾਡੇ ਵਾਲਾ ਵੀ ਨਸੀਬ ਨਹੀਂ ਵਿਕਦੇ, ਨਸੀਬਾਂ
ਉਹ
ਤੁਸੀਂ, ਮੈਂ ਫੋਨ ਕਰਦਾ ਮੁੰਡੇ ਨੂੰ, ਉੱਥੋਂ
ਵਾਲਾ ਆਈਫੋਨ ਹੁੰਦਾ।
ਸਹੀ।
ਫੜ ਲਿਓ ਵੀਹ ਲੱਖ ਰੁਪਈਆ।
ਉਹ ਵੀਹ ਲੱਖ ਇਕੱਠਾ ਹੀ
ਭਰਾ ਤਾਂ ਇਹਨਾਂ ਤਾਂ ਹੀ ਵੇਖਿਆ ਨਹੀਂ ਹੁੰਦੇ।
ਹਾਂਜੀ ਹਾਂਜੀ। ਅੱਛਾ, ਕਰੋੜ ਰੁਪਈਆ ਚੋਰੀ ਹੋ ਗਿਆ, ਤੁਹਾਡਾ ਭਲਾ ਹੋ ਜਾਏ।
ਕਰੋੜ ਚੋਰੀ ਕਰਾ।
ਚਲੋ ਕੋਈ ਨੀ, ਫਿਰ ਕੀ, ਆਪਣੇ ਕਿਹੜਾ ਪੈਸੇ ਘੱਟ ਆ, ਪੈਸਾ ਬਹੁਤ ਆ।
ਕਰੋੜ ਦੀ ਉਹ ਦੋ ਇੱਕ ਕਰੋੜ ਨੂੰ ਪਸੰਦ ਕਰਾਂਗੇ।
ਇਹਨੇ ਕਹਿਣਾ ਵਾ ਯਾਰ, ਚੀਮੇ ਬਾਈ ਨਾਲ ਗੱਲਬਾਤ ਆ ਇਹਦੀ।
ਕੋਈ ਚੱਕਰ ਨੀ, ਕੋਈ ਚੱਕਰ ਨੀ।
ਸਹੀ ਗੱਲ ਆ, ਚੀਮੇ ਨੇ ਗਾਣਾ ਗਾਇਆ, ਇਹਨੇ ਪੈਸੇ ਆ ਗਏ ਇਹਦੇ ਤੋਂ।
ਚਲੋ ਠੀਕ ਆ, ਓਕੇ ਓਕੇ। ਹਾਂਜੀ, ਹੁਣ ਦੱਸੋ ਮੁੰਡਿਓ,
ਹੁਣ ਭਾਈ ਇੱਕ ਸਵਾਲ ਆ ਸਾਡਾ ਸਿੱਧਾ ਜਿਹਾ।
ਸਿੱਧਾ ਦੱਸ ਦੇ
ਫੋਨ ਵੱਜਿਆ ਨੀ ਤੀ ਚੱਕ ਕਿੱਧਰੋਂ ਲਿਆ?
ਭਾਈ।
ਨਾ ਸਾਨੂੰ ਆ ਜਾਈ ਯਾਰ।
ਜਦੋਂ ਜਦੋਂ ਸਾਨੂੰ ਫੋਨ ਆਉਣਾ ਹੋਵੇ ਨਾ,
ਹੂੰ।
ਹਾਂਜੀ ਭਾਈ।
ਸਾਨੂੰ ਪੰਜ ਮਿੰਟ ਪਹਿਲਾਂ ਪਤਾ ਲੱਗ ਜਾਂਦਾ ਤੁਹਾਨੂੰ ਫੋਨ ਆਉਣ ਵਾਲਾ ਵਾ। ਉਹ ਵੱਡੇ ਫੋਨ ਆ ਯਾਰ, ਮਹਿੰਗੇ ਫੋਨ ਆ ਭਾਈ, ਮਹਿੰਗੇ ਫੋਨ ਆ, ਚੱਕਰ ਹੈ।
ਓਹੋ, ਕਿਆ ਹੀ ਨਾ ਯਾਰ, ਤੈਨੂੰ ਜਿਹੜੀ ਗੱਲ ਸੱਚ ਹੈ।
ਉਹ ਸੱਚ, ਮੈਂ ਵੀ ਤੈਨੂੰ ਕਿਹਾ ਸੀ ਨਾ,
ਹਾਂ ਤਾਂ
ਉਹ ਤੇਰਾ ਵਾਲਾ
ਇਹ ਹਾਈ ਲੈਵਲ ਆ।
ਹਾਂ
ਹੋਰ ਫਿਰ ਭਾਈ?
ਭਰਾਵਾ, ਮੁੰਡਾ ਕਹਿਣ ਦਿਆ ਹੁਣ, ਕਹਿੰਦਾ ਮੇਰਾ ਮੈਨੇਜਰ ਤੇ ਤੇ ਉਹ ਮੈਨੂੰ ਕਹਿਣ ਦਿਆ, ਕਹਿੰਦਾ ਕਰੋੜ ਰੁਪਇਆ ਚੋਰੀ ਹੋ ਗਿਆ, ਚੱਕ ਕੇ ਲੈ ਗਿਆ।
ਉਹ ਮੈਨੇਜਰ।
ਮੈਂ ਸੋਚਣ ਲੱਗ ਪਿਆ, ਮੈਂ ਚੱਲ ਕੋਈ ਨੀ ਆ, ਫਿਰ ਕੀ ਆ, ਆਪਣੇ ਕਿਹੜਾ ਪੈਸਿਆਂ ਦੀ ਕਮੀ ਆ।
ਗਰੀਬ ਬੰਦਾ ਦਾਨ ਕਰ ਦਿੰਦਾ।
ਉਹ ਮੈਂ ਕਿਹਾ ਦਾਨ ਦੂਨ ਕਰਦਾ, ਇੰਨੀ ਨੀ ਪਰਵਾਹ, ਪੈਸਾ ਬੋ ਆ।
ਉਹ ਤਾਂ ਸਾਡੀ ਜੇਬ ਚ ਪਾ ਦੇਣਾ ਕਰੋੜ ਰੁਪਈਆ।
ਹਾਂ, ਚੱਲ ਯਾਰ, ਚੱਲ ਗਏ ਯਾਰ, ਵੱਡੇ ਬੰਦੇ ਆ ਯਾਰ ਆਪਾਂ। ਚੱਲ
ਹੋਰ ਕੀ ਯਾਰ, ਇਹ ਤੇ ਬੇਇੱਜ਼ਤੀ ਕਰੀ ਜਾਂਦਿਆ ਵਾ।
ਚੱਲ ਯਾਰ, ਚੱਲ
ਚੱਲ ਚੰਗਾ
ਇੱਧਰ
ਚੰਗਾ ਯਾਰ।
ਭਰਾ।
ਆਓ, ਉਹ ਇੱਧਰ ਆਓ ਸਹੀ।
ਨਹੀਂ, ਅਸੀਂ ਨਹੀਂ ਆਉਣਾ ਹੁਣ।
ਉਹ ਨਹੀਂ ਨਹੀਂ।
ਠੀਕ ਆ ਫਿਰ, ਨਹੀਂ ਤੇ ਨਾ ਸਹੀ, ਫਿਰ ਨਿਕਲ ਜਾ, ਇੱਥੇ ਵਿਖੇ ਹੋਣਾ ਮੈਨੂੰ। ਮਹਾਂ ਇਹਦੇ ਕਿਤੇ ਕੋਈ ਗੱਪ ਮਾਰ ਕੇ ਸਵਾਦ ਹੀ ਆ ਗਿਆ ਵਾ। ਸਹੀ ਗੱਲ ਆ, ਗੱਪ ਮਾਰ ਕੇ ਤੇ ਓਕੇ ਹੀ ਹੋ ਗਿਆ ਕੰਮ। ਚੱਲਦੇ ਆ ਫਿਰ। ਉਹ ਸਾਈਕਲ ਤੇ ਲੈ ਜੀ ਅੰਦਰ, ਜਾਮਾ ਕਹਿ ਕਹਿ ਕੇ ਵਿਚਾਰੇ ਦੀ ਹੱਥ ਕਰਾਤੀ ਆ ਪੂਰੀ ਪੂਰੀ। ਚੱਲ ਬਈ, ਟੈਨਸ਼ਨ ਲੈਣੀ, ਤੇਰੇ ਕਰਕੇ ਤੇ ਗੱਪ ਮਾਰੀ ਆ। ਚਲੋ ਠੀਕ ਆ ਮਿੱਤਰੋ, ਮਿਲਦੇ ਆ ਆਪਾਂ ਅਗਲੇ ਵਲੋਗ ਦੇ ਵਿੱਚ, ਅਗਲੀ ਵੀਡੀਓ ਦੇ ਵਿੱਚ। ਤੇ ਆ ਬੰਦਿਆਂ ਲੈ ਲੈ ਲੈ।
ਹਾਂਜੀ ਤੇ ਮਿੱਤਰੋ।